Sukh Sagar ਅੰਮ੍ਰਿਤ ਵੇਲੇ ਦੀ ਅੰਮ੍ਰਿਤਬਾਣੀ। ਸਤਨਾਮ ਸਤਨਾਮ ਸਤਨਾਮ। ਸ੍ਰੀ ਰਾਗ। ਤੋਹੀ ਮੋਹੀ ਮੋਹਿ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਰਹਾਉ। ਤੁਮ ਜੋ ਨਾਇਕ ਆਛੋ ਅੰਤਰਯਾਮੀ, ਪ੍ਰਭ ਤੇ ਜਨ ਜਾਣੀ ਜੈ ਜਨ ਤੇ ਸੁਆਮੀ। ਸਰੀਰ ਆਰਾਧੇ ਮੋ ਕੋ ਵਿਚਾਰ ਦੇਹੂ, ਰਵਿਦਾਸ ਸੰਦਲ ਸਮਝਾਵੇ ਕੋ। ਰਾਗ ਗੌੜੀ। ਬੇਗਮਪੁਰਾ ਸ਼ਹਿਰ ਕੋ ਨਾਓ, ਦੂਖ ਅੰਦੋਹ ਨਹੀਂ ਤੈ ਠਾਉ। ਨਾ ਤਸਵੀਸ ਖਿਰਾਜ ਨ ਮਾਲ, ਖੌਫ ਨ ਖਤਾ ਨ ਤਰਸ ਜਵਾਲ। ਅਬ ਮੋਇ ਖੂਬ ਵਤਨ ਗਹਿ ਪਾਈ, ਊਹਾ ਖੈਰ ਸਦਾ ਮੇਰੇ ਭਾਈ। ਰਹਾਉ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋ ਮਨਾਸੇ ਮੇਕ ਸੋ ਆਹੀ। ਆਬਾਦਾਨ ਸਦਾ ਮਸ਼ਹੂਰ, ਊਹਾ ਗਨੀ ਬਸਹਿ ਮਾਮੂਰ। ਤਿਉ ਤਿਉ ਸੈਲ ਕਰਹਿ ਜਿਉ ਭਾਵੈ, ਮਹਿਰਮ ਮਹਿਲ ਨ ਕੋ ਅਟਕਾਵੈ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਐਸੀ ਭਗਤ ਨ ਹੋਏ ਰੇ ਭਾਈ, RAM ਨਾਮ ਬਿਨ ਜੋ ਕਿਛ ਕਰੀਏ, ਸੋ ਸਭ ਭਰਮ ਕਹਾਈ। ਟੇਕ। ਭਗਤ ਨ ਰਸਦਾਨ, ਭਗਤ ਨ ਕਥੈ ਗਿਆਨ, ਭਗਤ ਨ ਬਨ ਮੇ ਗੁਫਾ ਖੁਦਾਈ। ਭਗਤ ਨ ਐਸੀ ਹਾਂਸੀ, ਭਗਤ ਨ ਆਸਾ ਪਾਸੀ, ਭਗਤ ਨ ਕੁਲ ਕਾਨ ਗਵਾਈ। ਭਗਤ ਨ ਇੰਦਰੀ ਬਾਧੈ, ਭਗਤ ਨ ਜੋਗ ਸਾਧੈ, ਭਗਤ ਨ ਆਹਾਰ ਘਟਾਈ, ਜੇ ਸਭ ਕਰਮ ਕਹਾਈ। ਭਗਤ ਨ ਨਿੰਦਰਾ ਸਾਧੈ, ਭਗਤ ਨ ਬੈਰਾਗ ਬਾਧੈ, ਭਗਤ ਨ ਜੇ ਸਭ ਵੇਦ ਬੜਾਈ। ਭਗਤ ਨ ਮੂੰਡ ਮੁੰਡਾਏ, ਭਗਤ ਨ ਮਾਲਾ ਦਿਖਾਏ, ਭਗਤ ਨ ਚਰਨ ਧੁਆਏ, ਜੇ ਸਭ ਗੁਣੀ ਜਨ ਗਾਈ। ਭਗਤ ਨ ਤੌਲੋ ਜਾਨੀ, ਜੋ ਲੋ ਆਪ ਕੋ ਆਪ ਬਖਾਨੀ। ਜੋਈ ਜੋਈ ਕਰੈ ਸੋ ਸੋ ਕਰਮ ਬੜਾਈ, ਆਪਾ ਗਇਓ ਤਬ ਭਗਤ ਪਾਈ। ਐਸੀ ਹੈ ਭਗਤ ਭਾਈ। RAM ਮਿਲਿਓ ਆਪਣੇ ਗੁਣ ਖੋਇਓ, ਰਿੱਧ ਸਿੱਧ ਸਭੈ ਜੋ ਗਵਾਈ। ਕਹਿ ਰਵਿਦਾਸ ਛੂਟੀ ਸਭ ਆਸ, ਤਬ ਹਰ ਤਾਹੀ ਕੇ ਪਾਸ। ਆਤਮਾ ਥਿਰ ਭਈ ਤਬ ਹੀ ਨਿਧ ਪਾਈ। ਹੈ ਸਭ ਆਤਮ ਸੁਖ ਪ੍ਰਕਾਸ਼ ਸਾਂਚੋ, ਨਿਰੰਤਰ ਨਿਰਾਹਾਰ ਕਲਪਤ ਏ ਪਾਂਚੋ। ਟੇਕ। ਆਦਿ ਮਧਿ ਔਸਾਨ ਏਕ ਰਸ, ਤਾਰ ਤੂੰ ਬਨਾਤਾਈ। ਥਾਵਰ ਜੰਗਮ ਕੀਟ ਪਤੰਗਾ, ਪੂਰ ਰਹਿਓ ਹਰ ਰਾਇ। ਸਰਵੇਸ਼ਵਰ ਸਰਵੰਗੀ ਸਰਵਗਤ, ਕਰਤਾ ਹਰਤਾ ਸੋਈ। ਸ਼ਿਵ ਨਾ ਅਸ਼ਿਵ ਨਾ ਸਾਧ ਅਰ ਸੇਵਕ, ਉਨੈ ਭਾਵ ਨ ਹੋਈ। ਧਰਮ ਅਧਰਮ ਮੋਛ ਨੈ ਬੰਧਨ, ਜਰਾ ਮਰਨ ਭਵ ਨਾਸਾ। ਦ੍ਰਿਸ਼ਟ ਅਦ੍ਰਿਸ਼ਟ ਗੇਹ ਅਰ ਗਿਆਨਾ, ਏਕ ਮੇਕ ਰਵਿਦਾਸਾ। ਕੋ ਸਿਮਰਨ ਦੇਖੋ ਜੇ ਸਭ ਓਪਲੀ ਚੋਬਾ। ਜਾ ਕੈ ਜੈਸੀ ਸੁਮਰਨ ਤਾ ਕੋ ਤੈਸੀ ਸੋਭਾ। ਟੇਕ। ਹਮਰੀ ਹੀ ਸੀਖ ਸੁਨੈ ਸੋ ਹੀ ਮਾਂਡੇ ਰੇ। ਥੋਰੇ ਹੀ ਇਤਰਾਈ ਚਾਲੈ, ਪਾਤਸ਼ਾਹ ਛਾਡੇ ਰੇ। ਅਤ ਹੀ ਆਤਰ ਹਵੈ ਕਾਚਾ ਹੀ ਤੋਲੇ ਰੇ। ਊਡੇ ਜਲ ਪੈਸੇ ਨਹੀਂ ਭਾਂਡ ਰਾਖੋ ਰੇ। ਥੋਰੇ ਹੀ ਥੋਰੇ ਮੁਸੀਅਤ ਪਰਾਏ ਧਨਾ। ਕਹਿ ਰਵਿਦਾਸ ਸੁਨੋ ਸੰਤ ਜਨਾ। ਗੌੜੀ ਪੂਰਬੀ। ਕੂਪ ਭਰਿਓ ਜੈਸੇ ਦਾਦੀਰਾ, ਕਛ ਦੇਸ ਵਿਦੇਸ ਨ ਬੂਝ। ਐਸੇ ਮੇਰਾ ਮਨ ਵਿਖਿਆ ਬਿਮੋਹਿਆ, ਕਛ ਆਰਾ ਪਾਰ ਨ ਸੂਝ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਰਹਾਉ। ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਕਰੋ ਕਿਰਪਾ ਪ੍ਰਭ ਚੂਕਈ, ਮੈਂ ਸੁਮਤ ਦੇਹ ਸਮਝਾਏ। ਜੋਗੀ ਸਰ ਪਾਵਹਿ ਨਹੀਂ, ਤੋ ਗੁਣ ਕਥਨ ਅਪਾਰ। ਪ੍ਰੇਮ ਭਗਤ ਕੈ ਕਾਰਣੈ, ਕਹੋ ਰਵਿਦਾਸ ਚਮਾਰ। ਆਸਾ ਬਾਣੀ। ਮ੍ਰਿਗ ਮੀਨ ਭਰਿੰਗ ਪਤੰਗ ਕੁੰਚਰ, ਏਕ ਦੋਖ ਵਿਨਾਸ਼। ਪੰਚ ਦੋਖ ਅਸਾਧ ਜਾਮੈ, ਤਾ ਕੀ ਕੇਤਕ ਆਸ। ਮਾਧੋ ਅਬਿਦਿਆ ਹਿਤ ਕੀਨ, ਬਿਬੇਕ ਦੀਪ ਮਲੀਨ। ਰਹਾਉ। ਤ੍ਰਿਗਦ ਜੋਨ ਅਚੇਤ ਸੰਭਵ, ਪੁੰਨ ਪਾਪ ਸੋਚ। ਮਾਨੁਖ ਅਵਤਾਰ ਦੁਲਭ, ਤੇਹੀ ਸੰਗਤ ਪੋਚ। ਜੀ ਜੰਤ ਜਹਾਂ ਜਹ ਲਗ, ਕਰਮ ਕੇ ਬਸ ਜਾਏ। ਕਾਲ ਫਾਸ ਅਵਧ ਲਾਗੇ, ਕਛ ਨਾ ਚਲੈ ਉਪਾਇ। ਰਵਿਦਾਸ ਦਾਸ ਉਦਾਸ ਤਜ ਭ੍ਰਮ, ਤਪਨ ਤਪ ਗੁਰ ਗਿਆਨ। ਭਗਤ ਜਨ ਭੈ ਹਰਨ, ਪਰਮਾਨੰਦ ਕਰੋ ਨਿਦਾਨ। ਸੰਤ ਤੁਜੀ ਤਨ ਸੰਗਤ ਪ੍ਰਾਨ, ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਸੰਤ ਕੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੇ ਦੇਵਾ ਦੇਵ। ਰਹਾਉ। ਸੰਤੈ ਚਰਨ ਸੰਤ ਚੋ ਮਾਰਗ, ਸੰਤ ਚ ਓਲਗ ਓ ਲਗਣੀ। ਔਰ ਇਕ ਮੰਗੋ ਭਗਤ ਚਿੰਤਾਮਣ, ਜਣੀ ਲਖਾਵ ਹੋਆ ਸੰਤ ਪਾਪੀਸਣ। ਰਵਿਦਾਸ ਭਣੈ ਜੋ ਜਾਣੈ ਸੋ ਜਾਣ, ਸੰਤ ਅਨੰਤ ਅੰਤਰ ਨਾਹੀ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਰਹਾਉ। ਹਰਿ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮਦੇਉ ਦੂਧ ਪੀਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ RAM ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਰਾਗ ਗੂਜਰੀ। ਦੂਧ ਤਾਂ ਬਛਰੈ ਥਨਹੁ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਹ ਲੈ ਚਰਾਵੋ, ਅਵਰ ਨ ਫੂਲ ਅਨੂਪ ਨ ਪਾਵੋ। ਰਹਾਉ। ਮੈਲਾ ਗਰਬੇ ਰੇਹ ਪੁਯੰਗਾ, ਬਿਖ ਅੰਮ੍ਰਿਤ ਬਸਹਿ ਇਕ ਸੰਗਾ। ਧੂਪ ਦੀਪ ਨੇ ਬੇਦੇ ਬਾਸਾ, ਕੈਸੇ ਪੂਜ ਕਰਹਿ ਤੇਰੀ ਦਾਸਾ। ਤਨ ਮਨ ਅਰਪੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਪੂਜਾ ਅਰਚਾ ਆਹੇ ਨ ਤੋਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਰਾਗ ਸੋਰਠ।
ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ। ਆਪਣੇ ਛੂਟਨ ਕੋ ਜਤਨ ਕਰੋ, ਹਮ ਛੂਟੇ ਤੁਮ ਆਰਾਧੇ। ਮਾਧਵੇ ਜਾਣਤ ਹੋ ਜੈਸੀ ਤੈਸੀ, ਅਬ ਕਹਾਂ ਕਰੋਗੇ ਐਸੀ। ਰਹਾਉ। ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕਿਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਣੀ। ਆਪਨ ਬਾਪੈ ਨਾਹੀ ਕਿਸੀ ਕੋ, ਭਾਵਨ ਕੋ ਹਰ ਰਾਜਾ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਕਹਿ ਰਵਿਦਾਸ ਭਗਤ ਇਕ ਬਾਡੀ, ਅਬ ਇਹ ਕਾ ਸੋ ਕਹੀਐ। ਜਾ ਕਾਰਨ ਹਮ ਤੁਮ ਆਰਾਧੇ, ਸੋ ਦੁਖ ਅਜਹੂ ਸਹੀਐ। Sukh Sagar ਸੁਰਤਰ ਚਿੰਤਾਮਨ, ਕਾਮ ਤੇਨ ਬਸ ਜਾ ਕੇ। ਚਾਰ ਪਦਾਰਥ ਅਸ਼ਟ ਦਸਾ ਸਿੱਧ, ਨਵ ਨਿਧ ਕਰ ਤਲ ਤਾਕੈ। ਹਰ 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 ਨਾ ਜਪਹਿ ਰਸਨਾ, ਅਵਰ ਸਭ ਤਿਆਗ ਬਚਨ ਰਚਨਾ। ਰਹਾਉ। ਨਾਨਾ ਖਿਆਨ ਪੁਰਾਨ ਵੇਦ ਬਿਦ, 34 ਅੱਖਰ ਮਾਹੀ। ਬਿਆਸ ਵਿਚਾਰ ਕੇ ਹੋ ਪਰਮਾਰਥ, RAM ਨਾਮ ਸਰਨਾਹੀ। ਸਹਿਜ ਸਮਾਧ ਉਪਾਦ ਰਹਿਤ ਫੁਨ, ਵੱਡੇ ਭਾਗ ਲਿਵ ਲਾਗੀ। ਕਹਿ ਰਵਿਦਾਸ ਪਰਗਾਸ ਹਿਰਦੈ ਧਰ, ਜਨਮ ਮਰਨ ਭੈ ਭਾਗੀ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਮਾਧਵੇ ਤੁਮ ਨਾ ਤੋਰ ਹੋ ਤੋ ਹਮ ਨੇ ਤੋਰ ਹੈ, ਤੁਮ ਸਿਓ ਤੋਰ ਕਵਨ ਸਿਓ ਜੋਰ ਹੈ। ਰਹਾਉ। ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ। ਸਾਚੀ ਪ੍ਰੀਤ ਹਮ ਤੁਮ ਸੋ ਜੋਰੀ, ਤੁਮ ਸਿਓ ਜੋਰ ਅਵਰ ਸੰਗ ਤੋਰੀ। ਜਹ ਜਹ ਜਾਓ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨ ਦੇਵਾ। ਤੁਮਰੇ ਭਜਨ ਕਟਹਿ ਜਮ ਫਾਸਾ, ਭਗਤ ਹੇਤ ਗਾਵੇ ਰਵਿਦਾਸਾ। ਰਾਗ ਬਿਲਾਵਲ। ਦਾਰਿਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ।
ਅਸ਼ਟ ਦਸਾ ਸਿਧ ਕਰ ਤਲੈ, ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਸਗਲ ਜੀ ਸਰਨਾਗਤੀ, ਪ੍ਰਭ ਪੂਰਨ ਕਾਮ। ਰਹਾਉ। ਜੋ ਤੇਰੀ ਸਰਨਾਗਤਾ ਤਿਨ ਨਾਹੀ ਭਾਰ, ਊਚ ਨੀਚ ਤੁਮ ਤੇ ਤਰੇ, ਆਲਜ ਸੰਸਾਰ। ਕਹਿ ਰਵਿਦਾਸ ਕਥ ਕਥਾ ਬਹੁ ਕਾਇ ਕਰੀਜੈ, ਜੈਸਾ ਤੂੰ ਤੈਸਾ ਤੁਹੀ, ਕਿਆ ਉਪਮਾ ਦੀਜੈ। ਜਿਹ ਕੁਲ ਸਾਧ ਬੈਸਨੋ ਹੋਏ, ਬਰਨ ਅਬਰਨ ਰੰਕ ਨਹੀਂ ਈਸ਼ਰ। ਬਿਮਲ ਬਾਸ ਜਾਣੀਐ ਜਗ ਸੋਏ। ਰਹਾਉ। ਬ੍ਰਾਹਮਣ ਬੈਸ ਸੂਦ ਅਰ ਖੱਤਰੀ, ਡੋਮ ਚੰਡਾਰ ਮਲੇਸ਼ ਮਨ ਸੋਏ। ਹੋਏ ਪੁਨੀਤ ਭਗਵੰਤ ਭਜੰਤੇ, ਆਪ ਤਾਰ ਤਾਰੇ ਕੁਲ ਦੋਏ। ਤਨ ਸੋ ਗਾਓ ਤਨ ਸੋ ਠਾਓ, ਧੰਨ ਪੁਨੀਤ ਕੁਟੰਬ ਸਭ ਲੋਏ। ਜਿਨ ਪੀਆ ਸਾਰ ਰਸ ਤਜੇ ਆਨ ਰਸ, ਹੋਏ ਰਸ ਮਗਨ ਡਾਰੇ ਬਿਖ ਖੋਏ। ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨ ਕੋਏ। ਜੈਸੇ ਪੁਰੈਨ ਪਾਤ ਰਹੇ ਜਲ ਸਮੀਪ, ਭਨ ਰਵਿਦਾਸ ਜਨ ਮੇ ਜਗ ਓਏ। ਜੋ ਮੋਹਿ ਬੇਦਨ ਕਾਸਨ ਆਖੂੰ, ਹਰ ਬਿਨ ਜੀਵਨ ਕੈਸੇ ਕਰ ਰਾਖੋ। ਟੇਕ। ਜਿਵ ਤਰਸੈ ਇਕ ਦੰਗ ਬਸੇਰਾ, ਕਰੋ ਸੰਭਾਲ ਤੁਮ ਸਿਰਜਨ ਮੇਰਾ। ਬਿਰਹ ਤਪੇ ਤਨ ਅਧਿਕ ਜਰਾਵੇ, ਨੀਂਦ ਨ ਆਵੇ ਭੋਜਨ ਨਾ ਭਾਵੈ। ਸਖੀ ਸਹੇਲੀ ਗਰਭ ਗਹੇਲੀ, ਪਿਓ ਕੀ ਬਾਤ ਨਾ ਸੁਣੋ ਸਹੇਲੀ। ਮੇਰੇ ਦੁਹਾਗਨ ਅਧ ਕਰ ਜਾਨੀ, ਗਇਓ ਸੋ ਜੋਬਨ ਸਾਧ ਨ ਮਾਨੀ। ਤੂੰ ਦਾਨਾ ਸਾਈਂ ਸਾਹਿਬ ਮੇਰਾ, ਖਿਦਮਤਗਾਰ ਬੰਦਾ ਮੈਂ ਤੇਰਾ। ਕਹਿ ਰਵਿਦਾਸ ਅੰਦੇਸਾ ਯਹੀ, ਬਿਨ ਦਰਸ਼ਨ ਕਿਉ ਜੀਵੈ ਸਨੇਹੀ। ਐਸਾ ਹੀ ਹਰ ਕਿਉ ਪਇਵੋ, ਮਨ ਚੰਚਲ ਰੇ ਭਾਈ। ਚਪਲ ਪਿਓ ਚੌ ਦਿਸ ਧਾਵੈ, ਰਾਖਿਓ ਰਹਾਏ। ਟੇਕ। ਮੈਂ ਮੇਰੀ ਛੂਟੇ ਨਹਿ ਕਬਹੂ, ਮੈਂ ਮਮਤਾ ਮਦ ਬੀਦਿਓ।
ਲੋਭ ਮੋਹ ਮੈਂ ਰਹੋ ਰੁਝਾਨੋ, ਨਿਤ ਵਿਸ਼ਿਆ ਰਸ ਰੀਝਿਓ। ਡਮ ਕੋ ਮੋਹ ਮਾਇਆ ਬਸ, ਕਪਟ ਕੂੜ ਹੂੰ ਬੰਧਾਇਓ। ਕਾਮ ਲੁਬਧ ਕੋ ਬਸ ਪਰਿਓ, ਕੁਲ ਕਾਨ ਛਾੜ ਬਿਕਾਇਓ। ਛਾਪਾ ਤਿਲਕ ਛਪੋ ਨਹਿ ਸੋਭੈ, ਜੋ ਲੋ ਕੇ ਸੋ ਨਹਿ ਗਾਇਓ। ਸੰਜਮ ਰਹਿਓ ਨਾ ਹਰ ਹੂੰ ਸਿਮਰਿਓ, ਬਿਰਥਾ ਭਰਮਿਓ ਰੂਪ ਰਮਾਇਓ। ਅਨਕ ਕੌਤਕ ਕਲਾ ਕਾਛੇ ਕੱਛੇ, ਬਹੁਰ ਸੰਗ ਦਿਖਾਵੋ। ਮੂਰਖ ਆਪਨ ਆਪ ਸਮਝਨੇ, ਔਰ ਨ ਕਾ ਸਮਝਾਵੋ। ਆਸ ਕਰੇ ਬੈਕੁੰਠ ਗਵਨ ਕੋ, ਚਲ ਮਨ ਕਬਹੁ ਨਾ ਥਿਰਾਇਓ। ਜੋ ਲੋ ਮਨ ਵਸ ਨਹਿ ਹੁੰਤੋ, ਤੋ ਲਗ ਸਭ ਜੂਠਾਰਿਓ। ਕਪਟ ਕੀਆ ਰੀਜੈ ਨਹਿ ਕੈਸੋ, ਜਗ ਕਰਤਾ ਨਹਿ ਕਾਚਾ। ਕਹਿ ਰਵਿਦਾਸ ਭਜੋ ਹਰ ਮਾਧੋ, ਸੇਵਗ ਹੋਵੇ ਮਨ ਸਾਚਾ। ਹਮ ਕਰ ਆਇਓ RAM ਕਥਾਰ, ਗਾਵੋ ਸਖ ਮਿਲ ਮੰਗਲਾਚਾਰ। ਤਨ ਮਨ ਰਤ ਕਰੇ ਆਪਣੋ, ਤੋ ਕੋ ਪਾਏ ਪਿਵ ਪਿਆਰ। ਪ੍ਰੀਤਮ ਕੋ ਜੋ ਦਰਸ਼ਨ ਪਾਏ, ਮਨ ਮੰਦਰ ਮਹਿ ਪਇਓ ਉਜਿਆਰ। ਹਉ ਮੜੇ ਤੈ ਨੌ ਨਿਧ ਪਾਈ, ਕਿਰਪਾ ਕੀਨ੍ਹੀ RAM ਕਰਤਾਰ। ਬਹੁਤ ਜਨਮ ਵਿਛਰੇ ਪਿਵ ਪਾਇਓ, ਜਨਮ ਜਨਮ ਤੇ ਬਿਲੈ ਰਾਰ। ਕਹਿ ਰਵਿਦਾਸ ਹਉ ਕਛ ਨ ਜਾਣੋ, ਚਰਨ ਕਵਲ ਮੈਂ ਤੁਵ ਮੁਰਾਰ। ਰਾਗ ਭੈਰੂ। ਐਸਾ ਧਿਆਨ ਧਰੋ ਬਨਵਾਰੀ, ਮਨ ਪਵਨ ਦਿਲ ਸੁਖ ਮਨ ਨਾੜੀ। ਟੇਕ। ਸੋਈ ਜਪ ਜਪੋ ਜੋ ਬਹੁਰ ਨ ਜਪਨਾ, ਸੋਈ ਤਪ ਤਪੋ ਜੋ ਬਹੁਰ ਨ ਤਪਨਾ। ਸੋਈ ਗੁਰੂ ਕਰੋ ਜੋ ਬਹੁਰ ਨ ਕਰਨਾ, ਐਸੀ ਮਰੋ ਜੋ ਬਹੁਰ ਨ ਮਰਨਾ। ਉਲਟੀ ਗੰਗ ਜਮਨ ਮੈਂ ਲਿਆਵੋ, ਬਿਨਹੀ ਜਲ ਮਜਨ ਹਵੇ ਆਵੋ। ਲੋਚਨ ਭਰ ਭਰ ਬਿੰਬ ਨਿਹਾਰੋ, ਜੋਤ ਵਿਚਾਰ ਨਾ ਔਰ ਵਿਚਾਰੋ। ਪਿੰਡ ਪਰੇ ਜੀਵ ਜਿਸ ਘਰ ਜਾਤਾ, ਸ਼ਬਦ ਅਤੀਤ ਅਨਾਹਦ ਰਾਤਾ। ਜਾਂ ਪਰ ਕਿਰਪਾ ਸੋਈ ਭਲ ਜਾਣੈ, ਗੂੰਗੋ ਸਾਕਰ ਕਹਾਂ ਬਖਾਨੈ। ਸੁਨ ਮੰਡਲ ਮੇ ਤੇਰਾ ਵਾਸਾ, ਤਾਥੈ ਜਾਵ ਮੈਂ ਰਹੋ ਉਦਾਸਾ। ਕਹਿ ਰਵਿਦਾਸ ਨਿਰੰਜਨ ਧਿਆਓ, ਜਿਸ ਘਰ ਜਾਓ ਹਉ ਬਹੁਰ ਨ ਆਓ। ਅਵਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਰੀ ਸੇਵਾ। ਟੇਕ। ਬਾਂਧੂ ਨ ਬੰਧਨ ਛਾਉ ਨ ਛਾਇਆ, ਤੁਮ ਹੀ ਸੇਉ ਨਰੰਜਨ ਰਾਇਆ। ਚਰਨ ਪਤਾਲ ਸੀਸ ਅਸਮਾਨਾ, ਸੋ ਠਾਕੁਰ ਕੈਸੇ ਸੰਪੁਟ ਸਮਾਨਾ। ਸਿਵ ਸਨਕਾਦਿਕ ਅੰਤ ਨ ਪਾਇਆ, ਬ੍ਰਹਮਾ ਖੋਜਤ ਜਨਮ ਗਵਾਇਆ। ਧੂੜੂ ਨ ਪਾਤੀ ਪੂਜੂ ਨ ਦੇਵਾ, ਸਹਿਜ ਸਮਾਧ ਕਰੂੰ ਹਰ ਸੇਵਾ। ਨਖ ਪਰ ਸੇਧ ਜਾ ਕੇ ਸੁਰਸਰ ਧਾਰਾ, ਰੋਮਾਵਲੀ 18 ਭਾਰਾ। ਚਾਰੋ ਵੇਦ ਜਾ ਕੇ ਸਿਮਰਤ ਸਾਸਾ, ਭਗਤ ਹੇਤ ਗਾਵੈ ਰਵਿਦਾਸਾ। ਗੁਰੂ ਸਭ ਰਹਸ ਅਗਮਹਿ ਜਾਣੈ, ਢੂੰਡੇ ਕੋ ਛਟ ਸ਼ਾਸਤਰਨ ਮਾਹੇ, ਤਿੱਧੂ ਕੋ ਵੇਸ਼ ਵਸਾਨੈ। ਟੇਕ। ਛਾਛ ਉਛਾਛ ਚੜਾਵੇ ਬਹੁ ਬਿਧ, ਬੈਠੇ ਸੁਨ ਸਮਾਧੀ। ਫਾਟਿਓ ਕਾਨ ਭਭੂਤ ਤਨ ਲਾਈ, ਅਨਕ ਭਰਮਤ ਬੈਰਾਗੀ। ਤੀਰਥ ਵਰਤ ਕਰੇ ਬਹੁ ਤੇਰੇ, ਕਥਾ ਬਸਤ ਬਹੁ ਸਾਨੈ। ਕਹਿ ਰਵਿਦਾਸ ਮਿਲਿਓ ਗੁਰ ਪੂਰੇ, ਜਿਹ ਅੰਤਰ ਹਰ ਮਿਲਾਨੈ। ਰਾਗ ਆਸਾਵਰੀ। ਕੇਸਵੇ ਵਿਕਟ ਮਾਇਆ ਤੋਰ, ਤਾਤੇ ਬਿਕਲ ਗਤ ਮੋਰ। ਟੇਕ। ਸੋ ਵਿਸ਼ ਦਸ਼ਨ ਕਰਾਲ ਅਹਿ ਮੁਖ, ਗ੍ਰਸਤ ਸੋ ਦ੍ਰਿੜ ਸੋ ਮੇਸ਼। ਨਿਰੁਖ ਮਾਖੀ ਬਖਤ ਵਿਆਕੁਲ, ਲੋਭ ਕਾਲ ਨਾ ਦੇਖ। ਇੰਦਰਾਦਿਕ ਦੁਖ ਦਾਰਨ, ਅਸੰਖ ਦਾਇਕ ਪਾਪ। ਤੋਹੇ ਭਜਤ ਰਘੁਨਾਥ ਅੰਤਰ, ਤਾਹੇ ਤਰਾਸ ਨ ਤਾਪ। ਪ੍ਰਤਿਗਿਆ ਪ੍ਰਤਪਾਲ ਚੌ ਜੁਗ, ਭਗਤ ਪੁਰਵਨ ਕਾਮ। ਆਸ ਮੋਹ ਪਰੋਸ ਹੈ ਰਵਿਦਾਸ ਜੈ ਜੈ ਰਾਮ। ਤੁਝੈ ਚਰਨ ਅਰਬਿੰਦ ਭਵਨ ਮਨ, ਪਾਨ ਕਰਤ ਪਾਇਓ ਪਾਇਓ ਰਮਿਆ ਧਨ। ਟੇਕ। ਸੰਪਤ ਬਿਪਤ ਪਟਲ ਮਾਇਆ ਧਨ, ਤਾ ਮੈਂ ਮਗਨ ਨਾ ਹੋਤ ਤੇਰੋ ਜਨ। ਕਹਾਂ ਭਇਓ ਜੇ ਗਤ ਤਨ ਛਿਨ ਛਿਨ, ਪ੍ਰੇਮ ਜਾਏ ਤੋ ਡਰ ਪੈ ਤੇਰੋ ਨਿਜ ਜਨ। ਪ੍ਰੇਮ ਰਜ ਲੈ ਰਾਖੋ ਹਿਰਦੈ ਧਰ, ਕਹਿ ਰਵਿਦਾਸ ਛੂਟਵੋ ਕਵਨ ਪਰ। ਦੇਹ ਕਲਾਲੀ ਇੱਕ ਪਿਆਲਾ, ਐਸਾ ਅਵਧੂ ਹੋਈ ਮਤਵਾਲਾ। ਟੇਕ। ਕਹਿ ਕਲਾਲੀ ਪਿਆਲਾ ਦੇਊ, ਪੀਵਨ ਹਾਰੇ ਕਾ ਸਿਰ ਲੇਉ। ਏਰੀ ਕਲਾਲੀ ਤੈ ਕਿਆ ਕੀਆ, ਸਿਰ ਕੇ ਸਾਟੇ ਪਿਆਲਾ ਦੀਆ। ਸਿਰ ਕੇ ਸਾਟੇ ਮਹਿੰਗਾ ਭਾਰੀ, ਪੀਵੇਗਾ ਆਪਣਾ ਸਿਰ ਡਾਰੀ। ਚੰਦ ਸੂਰ ਦੋ ਸਨਮੁਖ ਹੋਈ, ਪੀਵੇ ਪਿਆਲਾ ਮਰੇ ਨਾ ਕੋਈ। ਸਹਿਜ ਸੁਨ ਮੇ ਪਾਠੀ ਸਰਵੈ, ਪੀਵੇ ਰਵਿਦਾਸ ਗੁਰਮੁਖ ਦਰਵੈ। ਐਸੀ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੇ ਨਾਮ ਗੋਬਿੰਦ ਗੁਣ ਸਾਰੰ। ਟੇਕ। ਸੁਰਸਰ ਜਲ ਲੀਆ ਕਿਰਤ ਬਾਰੂਨੀ ਰੇ, ਜੈਸੇ ਸੰਤ ਜਨ ਨਾਹਿ ਕਰਤ ਪਾਨੰ। ਸੁਰਾ ਪਵਿੱਤਰ ਨਿਤ ਗੰਗ ਜਲ ਮਾਨੀਏ, ਸੁਰਸਰ ਮਿਲਤ ਨਹਿ ਹੋਤ ਆਨੰਗ। ਤਰ ਤਾਰ ਪਵਿੱਤਰ ਕਰ ਮਾਨੀਏ, ਜੈਸੇ ਕਾਗਰਾ ਕਰਤ ਵਿਚਾਰੰ। ਭਗਵਤ ਭਗਵੰਤ ਜਬ ਊਪਰੇ ਲਿਖੀਏ, ਤਬ ਪੂਜੀਏ ਕਰ ਨਮਸਕਾਰੰ। ਅਨੇਕ ਅਦਮ ਜਿਮ ਨਾਮ ਸੁਨ ਊਦਰੇ, ਪਤਿਤ ਪਾਵਨ ਪਏ ਪਰਸਾਰੰ। ਭਨਤ ਰਵਿਦਾਸ ਰਾਰੰਕਾਰ ਗੁਣ ਗਾਵੰਤ, ਸੰਤ ਸਾਧੂ ਭਏ ਸਹਿਜ ਪਾਰੰ। ਸਤਿਗੁਰੂ ਹਮੋ ਲਖਾਈ ਬਾਟ, ਜਨਮ ਪਾਛਲੇ ਪਾਪ ਨਸਾਨੇ, ਮਿਟੋ ਗੋ ਸਭ ਸੰਤਾਪ। ਟੇਕ। ਬਾਹਰ ਖੋਜਤ ਜਨਮ ਗਵਾਏ, ਉਨ ਮਨ ਧਿਆਨ ਰਹੇ ਕਟ ਆਪ। ਸ਼ਬਦ ਅਨਾਹਤ ਬਾਜਤ ਘਟ ਮੈਂ, ਅਗਮ ਗਿਆਨ ਭਉ ਗੁਰ ਪ੍ਰਤਾਪ। ਤੰਦਾਰਾ ਮੈਂ ਰਹੋ ਮਗਨ ਨਿਤ, ਗੁਣਿਓ ਨਾ ਮਿਚ ਕੋ ਚਾਪ। ਕਹਿ ਰਵਿਦਾਸ ਗੁਰ ਰਾਹ ਦਿਖਾਵੇ, ਤ੍ਰਿਸ਼ਾ ਬੁਝ ਮਿਟ ਮਨ ਸੰਤਾਪ। ਜੋ ਤੁਮ ਤੋਰੋ RAM ਮੈਂ ਨਹੀਂ ਤੋਰੋ, ਤੁਮ ਸੋ ਤੋਰ ਕਵਨ ਸੋ ਜੋਰੋ। ਟੇਕ। ਤੀਰਥ ਬਰਤ ਨ ਕਰੋ ਅੰਦੇਸਾ, ਤੁਮਰੇ ਚਰਨ ਕਮਲ ਕਾ ਭਰੋਸਾ। ਜਹੰ ਜਹੰ ਜਾਉ ਤੁਮਾਰੀ ਪੂਜਾ, ਤੁਮ ਸਾ ਦੇਵ ਅਵਰ ਨਹਿ ਦੂਜਾ। ਮੈਂ ਆਪਣੋ ਮਨ ਹਰ ਸੋ ਜੋਰਿਓ, ਹਰ ਸੋ ਜੋਰ ਸਭਨ ਸੇ ਤੋਰਿਓ। ਸਭ ਪਰ ਹਰ ਤੁਮਾਰੀ ਆਸਾ, ਮਨ ਕ੍ਰਮ ਬਚਨ ਕਹੇ ਰਵਿਦਾਸਾ। ਅਬ ਕੈਸੇ ਛੂਟੈ ਨਾਮ ਰਟ ਲਾਗੀ। ਟੇਕ। ਪ੍ਰਭੂ ਜੀ ਤੁਮ ਚੰਦਨ ਹਮ ਪਾਨੀ, ਜਾ ਕੀ ਅੰਗ ਅੰਗ ਬਾਸ ਸਮਾਨੀ। ਪ੍ਰਭੂ ਜੀ ਤੁਮ ਗਨਵਨ ਹਮ ਮੋਰਾ, ਜੈਸੇ ਚਿਤਵਤ ਚੰਦ ਚਕੋਰਾ। ਪ੍ਰਭੂ ਜੀ ਤੁਮ ਦੀਪਕ ਹਮ ਬਾਤੀ, ਜਾ ਕੀ ਜੋਤ ਬਰੈ ਦਿਨ ਰਾਤੀ। ਪ੍ਰਭੂ ਜੀ ਤੁਮ ਮੋਤੀ ਹਮ ਧਾਗਾ, ਜੈਸੇ ਸੋਨ ਹੈ ਮਿਲਤ ਸੁਹਾਗਾ। ਪ੍ਰਭੂ ਜੀ ਤੁਮ ਸੁਆਮੀ ਹਮ ਦਾਸਾ, ਐਸੀ ਭਗਤ ਕਰੇ ਰਵਿਦਾਸਾ। ਮਾਧੋ ਮੋਹਿ ਏਕ ਸਹਾਰੋ ਤੋਰਾ। ਟੇਕ। ਤੁਮਹਿ ਮਾਤ ਪਿਤਾ ਪ੍ਰਭ ਮੇਰੋ, ਹਉ ਮਸਕੀਨ ਅਤ ਭੋਰਾ। ਤੁਮ ਜੋ ਤਜੋ ਕਵਨ ਮੋਹਿ ਰਾਖੇ, ਸਹਿ ਕੌਣ ਨਿਹੋਰਾ। ਬਾਹਣ ਡੰਬਰ ਹੋਂ ਕਬੂ ਨਾ ਜਾਣਿਓ, ਤੁਮ ਚਰਨਨ ਚਿਤ ਮੋਰਾ। ਔਗੁਣ ਸਗੁਣ ਦੋ ਸਮ ਕਰ ਆਨਿਓ, ਚਹੁ ਦਿਸ ਦਰਸ਼ਨ ਤੋਰਾ। ਪਾਰਸ ਮਨ ਮੋਹ ਰਤਨੈ, ਜਗ ਜੰਜਾਰ ਨ ਥੋਰਾ। ਕਹਿ ਰਵਿਦਾਸ ਤਜ ਸਭ ਤ੍ਰਿਸ਼ਨਾ, ਇਕ ਰਾਮ ਚਰਨ ਚਿਤ ਮੋਰਾ। ਰਾਗ ਟੋਡੀ। ਪਾਵਨ ਜਸ ਮਾਧੋ ਤੋਰਾ, ਤੁਮ ਦਾਰੁਣ ਅਗਮੋਚਨ ਮੋਰਾ। ਟੇਕ। ਕੀਰਤ ਤੇਰੀ ਪਾਪ ਬਿਨਾਸੇ, ਲੋਕ ਵੇਦ ਜੋ ਗਾਵੇ। ਜੋ ਹਮ ਪਾਪ ਕਰਤ ਨਹਿ ਭੂਦਰ, ਤੋ ਤੂੰ ਕਹਾਂ ਨਸਾਵੈ। ਜਬ ਲਗ ਅੰਗ ਪੰਕ ਨਹਿ ਪਰਸੈ, ਤੋ ਜਲ ਕਹਾਂ ਪਖਾਲੈ। ਮਨ ਮਲੀਨ ਵਿਛ ਆਰਸ ਲੰਪਟ, ਤੋ ਹਰ ਨਾਮ ਸੰਭਾਲੈ। ਜੋ ਹਮ ਬਿਮਲ ਹਿਰਦੇ ਚਿਤ ਅੰਤਰ, ਦੋਸ਼ ਕੌਣ ਪਰ ਧਰਹੁ। ਕਹਿ ਰਵਿਦਾਸ ਪ੍ਰਭੂ ਤੁਮ ਦਿਆਲ ਹੋ, ਆਬੰਦ ਮੁਕਤ ਕਾ ਕਰੋ।